ਉਹ ਸੈਨੇਟ ਡਿਸਾਈਡ ਕਰਦੀ ਕਿ ਮੈਨੇਜਮੈਂਟ ਕਿਵੇਂ ਹੋਊਗੀ। It mean that ਕਿ that's a democratic system. ਇਹ ਚਾਹੁੰਦੇ ਨੇ ਕਿ ਨਹੀਂ ਨੋਮੀਨੇਟਡ ਹੋਵੇ, ਨੋਮੀਨੇਟਡ ਮੀਨ ਕਿ ਡਿਕਟੇਟਰਸ਼ਿਪ ਹੋਵੇ, ਜਿਹਨੇ ਉਹ ਨੋਮੀਨੇਟ ਕੀਤੀ ਉਹਦੀ ਉਹ ਗੱਲ ਮੰਨਣਗੇ। ਆਹ ਚਾਹੁੰਦੇ ਨੇ ਇਹ।
ਪਿਛ ਪਿਛਲੇ ਇੱਕ ਸਾਲ ਤੋਂ ਮੈਂ ਸੁਣਿਆ ਕਿ ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇ, ਤਾਂ ਯੂਨੀਵਰਸਿਟੀ ਨੂੰ ਕੌਣ ਚਲਾ ਰਿਹਾ? ਕਿ ਡਿਕਟੇਟਰਸ਼ਿਪ ਹੈ?
ਆਹੀ ਹੈ, ਹੋਰ ਕੀ ਹੈ, ਆਹੀ ਹੋ ਰਿਹਾ। ਇਹ ਚੌਵੀ ਦੇ ਵਿੱਚ ਡਿਊ ਸੀਗੇ, ਕਿਉਂਕਿ ਵੀਹ ਚ ਵੀ ਅਸੀਂ ਰੌਲਾ ਪਾ ਕੇ ਲੜ ਕੇ ਇੱਥੇ ਧਰਨੇ ਲਾ ਕੇ ਉਦੋਂ ਕਰਾਏ ਸੀਗੇ। ਹੁਣ ਫੇਰ ਉਹੀ ਗੱਲ ਹੋ ਰਹੀ ਹੈ।
ਆਪਾਂ ਕਹਿੰਦੇ ਹਾਂ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਚੰਡੀਗੜ੍ਹ ਤਾਂ ਕੀ ਪੰਜਾਬ ਨੂੰ ਮਿਲਣਾ ਸੀ, ਤਾਂ ਯੂਨੀਵਰਸਿਟੀ ਵੀ ਲੈ ਜਾ ਰਹੇ ਨੇ ਖੋਹ ਕੇ।
ਆਹੀ ਤਾਂ ਪ੍ਰੋਬਲਮ ਹੈ। ਇਹਨਾਂ ਦਾ ਇਰਾਦਾ ਹੀ ਹੈ ਕਿ ਪਹਿਲਾਂ ਯੂਨੀਵਰਸਿਟੀ ਖੋਲੋ, ਫਿਰ ਚੰਡੀਗੜ੍ਹ ਖੋਲੋ, ਫਿਰ ਤੁਹਾਡੇ ਨੇੜੇ ਤੇੜੇ ਦੇ ਹੋਰ ਹਿੱਸੇ ਵੀ ਖੋਣਗੇ, ਕਹਿਣਗੇ ਇੱਥੇ ਤਾਂ ਪੰਜਾਬੀ ਬੋਲਦੇ ਬੰਦੇ ਘੱਟ ਗਏ ਨੇ। ਪਹਿਲਾਂ ਬਾਹਰੋਂ ਲਿਆਉਂਦੇ ਨੇ ਪਾਵਰ ਦੇ ਜ਼ੋਰ, ਫਿਰ ਉਹਨਾਂ ਦੀ ਵੋਟ ਤੇ ਜ਼ੋਰ ਤੇ ਤੁਹਾਤੋਂ ਖੋਹ ਲੈਣਗੇ। ਜਿਵੇਂ ਤੁਹਾਤੋਂ ਆ ਕਿੰਨੇ ਪੰਜਾਬੀ ਬੋਲਦੇ ਇਲਾਕੇ ਖੋਏ ਨੇ, ਕਰਨਾਲ ਤੱਕ, ਅੰਬਾਲਾ, ਇਧਰ ਸਿਰਸਾ ਵੱਲ, ਉਧਰ ਕਾਂਗੜਾ ਤੱਕ, ਤੁਹਾਡੇ ਪੰਜਾਬੀ ਬੋਲਦੇ ਇਲਾਕੇ ਸੀ ਜਿਹੜੇ ਉਦੋਂ ਦੇ ਇੱਥੇ ਪੰਜਾਬ 'ਚ ਬੈਠੇ ਐ ਜੇ ਗੱਦਾਰਾਂ ਨੇ ਕਹਿ ਕਹਿ ਕੇ ਕਿ ਆਪਦੀ ਮਾਂ ਬੋਲੀ ਪੰਜਾਬੀ ਨਾ ਲਿਖਾਓ, ਹਿੰਦੀ ਲਿਖਾਓ, ਖੋਏ ਹੀ ਆ ਸਭ ਉਹੀ ਹੁਣ।